ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਹੋ? ਚਲੋ ਸਾਰੇ ਠੀਕ ਹੀ ਚਾਹੀਦੇ ਆ। ਤੇ ਅੱਜ ਆਪਾਂ ਫੇਰ ਇੱਕ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਤੇ ਵੀਡੀਓ ਲੈ ਕੇ ਆਏ ਆ ਵੀ ਬਹੁਤ ਜ਼ਿਆਦਾ ਕਮੈਂਟ ਸੀ ਉਸ ਚੀਜ਼ ਬਾਰੇ, ਤੇ ਆਪਾਂ ਉਸ ਚੀਜ਼ ਤੇ ਜਿਹੜਾ ਕਿ ਇੱਕ ਵੀਡੀਓ ਲੈ ਕੇ ਆਏ ਆ। ਆਪਾਂ ਅੱਜ ਕੋਈ ਰੈਮਡੀ ਨਹੀਂ ਟਰਾਈ ਕਰਾਂਗੇ, ਕਿਉਂਕਿ ਅੱਜ ਮੈਂ ਪਹਿਲਾਂ ਹੀ ਕਰ ਚੁੱਕੀ ਹਾਂ ਆਪਦਾ ਮੁਲਤਾਨੀ ਮਿੱਟੀ ਵਾਲਾ ਪੈਕ। ਆਪਾਂ ਕੱਲ੍ਹ ਦਾ ਮੇਰਾ ਥੋੜ੍ਹਾ ਜਿਹਾ ਬਚਿਆ ਪਿਆ ਸੀ, ਉਹੀ ਆਪਾਂ ਅੱਜ ਯੂਜ਼ ਕਰ ਲਿਆ, ਠੀਕ ਆ। ਤੇ ਅੱਜ ਆਪਾਂ ਸਿਰਫ ਕੀ ਹੈਗਾ, ਅੱਜ ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਸੀ ਵੀ ਜਿਹੜਾ ਕਿ ਮੁਲੱਠੀ ਸੀਰਮ ਆ ਤੁਸੀਂ ਕਿਵੇਂ ਬਣਾਇਆ ਉਹ ਦੱਸ ਦਿਓ, ਠੀਕ ਆ। ਉਹ ਆਪਾਂ ਇੰਨਾ ਟਾਈਮ ਤਾਂ ਲਾਤਾ ਕਿਉਂਕਿ ਭੈਣ ਇੱਕ ਤਾਂ ਮੇਰੇ ਕੋਲੇ ਪਿਆ ਹੈਗਾ ਉਹ, ਠੀਕ ਆ, ਕਿਉਂਕਿ ਫਿਰ ਆਪਾਂ ਉੱਪਰ ਦੀ ਉੱਪਰ ਬਣਾ ਕੇ ਰੱਖ ਲਾਂਗੇ ਤੇ ਉਹ ਮਤਲਬ ਫਿਰ ਯੂਜ਼ ਤਾਂ ਜਦੋਂ ਆਪਾਂ ਇੱਕ ਵਾਰੀ ਕਰਨਾ ਹੁੰਦਾ, ਠੀਕ ਆ, ਥੋੜ੍ਹਾ ਜਿਹਾ ਯੂਜ਼ ਹੁੰਦਾ, ਉਹ ਵਾਹਵਾ ਟਾਈਮ ਕੱਢ ਜਾਂਦਾ। ਮੇਰਾ ਕਾਫੀ ਟਾਈਮ ਦਾ ਬਣਿਆ ਹੋਇਆ ਤੇ ਉਹ ਇੱਕ ਹੁਣ ਮੇਰੇ ਕੋਲੇ ਮੁਲੱਠੀ ਹੈ ਨਹੀਂ ਸੀਗੀ, ਬਸ ਉਹ ਲਿਆਉਣੀ ਆ, ਲਿਆਂਦੀ ਨਹੀਂ ਗਈ, ਦੁਬਾਰਾ ਮੈਂ ਬਣਾਉਂਗੀ। ਮੈਨੂੰ ਆਏ ਆ ਵੀ ਚਲੋ ਮੇਰਾ ਪਿਆ ਹੈਗਾ, ਠੀਕ ਆ। ਇੱਕ ਆਪਾਂ ਮੁਲੱਠੀ ਸੀਰਮ ਬਣਾਇਆ ਹੈ ਤੇ ਇੱਕ ਮੁਲੱਠੀ ਸਕਰਬ ਬਣਾਇਆ। ਆਪਾਂ ਦੋਨਾਂ ਚੀਜ਼ਾਂ ਬਾਰੇ ਦੱਸਾਂਗੇ, ਉਹਦੇ ਬਾਰੇ ਦੱਸਾਂਗੇ ਵੀ ਉਹ ਕਿਵੇਂ ਬਣਾਈਆਂ, ਤੇ ਆਪਾਂ ਉਹ ਚੀਜ਼ ਦੱਸ ਦਿਆਂਗੇ ਵੀ ਉਹਦੇ ਫਾਇਦੇ ਕੀ ਕੀ ਆ। ਇਹ ਜਿਹੜੀ ਮੁਲੱਠੀ ਆ ਉਹ ਬਹੁਤ ਹੀ ਵਧੀਆ ਚੀਜ਼ ਆ, ਵੀ ਮੈਂ ਤੁਹਾਨੂੰ ਕਹਿਣੀ ਆ ਵੀ ਬਸ ਮੁਲੱਠੀ ਦਾ ਖਹਿੜਾ ਨਾ ਛੱਡਿਓ। ਤੁਹਾਡੀ ਕੋਈ ਵੀ ਪ੍ਰੋਬਲਮ ਆ ਫੇਸ ਦੀ, ਮਤਲਬ ਤੁਹਾਨੂੰ ਕੋਈ ਰਹਿੰਦੀ ਹੋਈ ਨਹੀਂ ਪ੍ਰੋਬਲਮ, ਇੰਨੀ ਚੀਜ਼ ਵਧੀਆ ਹੈਗੀ ਆ। ਆਪਾਂ ਮੁਲੱਠੀ ਸਕਰਬ ਵੀ ਯੂਜ਼ ਕਰਦੀ ਆ, ਮੈਂ ਮੁਲੱਠੀ ਪੈਕ ਵੀ ਯੂਜ਼ ਕਰਦੀ ਆ, ਮੁਲੱਠੀ ਸੀਰਮ ਵੀ ਯੂਜ਼ ਕਰਦੀ ਆ, ਠੀਕ ਆ। ਟੋਨਰ ਨਹੀਂ ਬਣਾਇਆ ਹੋਇਆ, ਮੁਲੱਠੀ ਟੋਨਰ ਵੀ ਬਣਾਉਣਾ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਬਣਦਾ, ਕਿਉਂਕਿ ਮੈਂ ਕਿਸੇ ਨੂੰ ਦੱਸਿਆ ਸੀਗਾ ਵੀ ਸਿਰਫ ਨਾਰਮਲੀ ਉਹਨਾਂ ਨੂੰ ਪ੍ਰੋਬਲਮ ਕਰਕੇ ਦੱਸਿਆ ਹੀ ਸੀ, ਉਹਦੇ ਰਿਜ਼ਲਟ ਆ ਜਿਹੜੇ ਬਹੁਤ ਵਧੀਆ ਮਿਲੇ ਉਹਨਾਂ ਨੂੰ, ਤੇ ਪਰ ਮੈਂ ਤੁਹਾਨੂੰ ਉਸ ਚੀਜ਼ ਦੱਸੂੰਗੀ, ਮੈਂ ਖੁਦ ਨਹੀਂ ਬਣਾਇਆ ਹੈਗਾ ਆਪਦੇ ਘਰੇ, ਠੀਕ ਆ। ਤੇ ਇਹ ਜਿਹੜਾ ਆਪਣਾ ਮੁਲੱਠੀ ਸੀਰਮ ਆ, ਇਹ ਤਾਂ ਮੈਂ ਬਹੁਤ ਟਾਈਮ ਤੋਂ ਯੂਜ਼ ਕਰਦੀ ਆਉਣੀ ਆ, ਮੈਨੂੰ ਲੱਗਦਾ ਕਾਫੀ ਟਾਈਮ ਹੀ ਹੋ ਗਿਆ, ਪਤਾ ਨਹੀਂ ਸਾਲ ਹੀ ਹੋ ਚੱਲਿਆ ਹੋਣਾ। ਬਹੁਤ ਹੀ ਵਧੀਆ ਰਿਜ਼ਲਟ ਹੈ ਇਸ ਚੀਜ਼ ਦੇ, ਤੇ ਆਪਾਂ ਭੈਣਾਂ ਨੂੰ ਵੀ ਦੱਸਿਆ ਹੀ ਹੋਇਆ, ਆਪਾਂ ਪਹਿਲਾਂ ਵੀਡੀਓ ਇਸ ਚੀਜ਼ ਦੀ ਪਾਈ ਹੋਈ ਆ ਦੋ ਵਾਰੀ, ਆਪਾਂ ਇਹ ਦੋ ਤੋਂ ਤਿੰਨ ਵਾਰੀ ਮੈਂ ਬਣਾ ਲਿਆ ਮੈਨੂੰ ਲੱਗਦਾ, ਕਿਉਂਕਿ ਕਾਫੀ ਟਾਈਮ ਕੱਢ ਜਾਂਦਾ। ਤੇ ਇਹ ਮੁਲੱਠੀ ਸਕਰਬ ਵੀ ਬਹੁਤ ਵਧੀਆ ਚੀਜ਼ ਹੈਗੀ ਆ, ਤੁਸੀਂ ਮਤਲਬ ਬਣਾ ਕੇ ਵੀ ਰੱਖ ਸਕਦੇ ਹੋ ਹਫਤੇ ਦਸ ਦਿਨਾਂ ਦਾ, ਤੇ ਮੁਲੱਠੀ ਸਕਰਬ ਆ ਜਿਹੜਾ ਨਾਲ ਦੀ ਨਾਲ ਬਣਾ ਕੇ ਵੀ ਯੂਜ਼ ਕਰ ਸਕਦੇ ਹੋ। ਤੇ ਇਹ ਜਿਹੜੇ ਇਹ ਕਾਹਦੇ ਵਾਸਤੇ, ਇੱਕ ਤਾਂ ਛਾਈਆਂ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਛਾਈਆਂ ਪਿਗਮੈਂਟੇਸ਼ਨ ਆ, ਉਹਨਾਂ ਵਾਸਤੇ ਜਿਹੜੀ ਮੁਲੱਠੀ ਆ ਉਸ ਤੋਂ ਉੱਪਰ ਕੋਈ ਵੀ ਚੀਜ਼ ਹੈ ਨਹੀਂ ਗੀ। ਕੋਈ ਕਰੀਮ ਕਿੰਨੀ ਮਰਜ਼ੀ ਮਹਿੰਗੀ ਲਾ ਲਓ, ਕੋਈ ਰਿਜ਼ਲਟ ਨਹੀਂ ਮਿਲੂਗਾ, ਪਰ ਤੁਸੀਂ ਇਹਦਾ ਖੜਾ ਤੁਹਾਡੀਆਂ ਛਾਈਆਂ ਜਿਹੜੀਆਂ ਬਿਲਕੁਲ ਚਲੀਆਂ ਜਾਣਗੀਆਂ। ਫੇਸ ਦਾ ਜਿਹੜਾ ਕਾਲਾਪਣ ਆ, ਜਾਂ ਇੱਥੇ ਆਹ ਚੀਜ਼ ਤੇ ਨਾ ਦਾਗ ਪੈ ਜਾਂਦੇ ਕਈਆਂ ਦੇ, ਆਹ ਲਿਪਸ ਤੇ ਪੈ ਜਾਂਦੇ, ਉਹ ਬਹੁਤ ਵਧੀਆ ਹੈਗੇ। ਕਿਸੇ ਵੀ ਤਰ੍ਹਾਂ ਦੇ ਦਾਗ ਧੱਬੇ ਆ ਉਹ ਚੀਜ਼ ਵੀ ਮਤਲਬ ਦੂਰ ਕਰਦੀ ਆ, ਤੇ ਸਕਿਨ ਦੀ ਜਿਹੜੀ ਵਾਈਟਨਿੰਗ ਆ ਉਹਨੂੰ ਵੀ ਬਰਕਰਾਰ ਰੱਖਦੀ ਆ, ਜਿਹੜਾ ਸਾਰਿਆਂ ਨਾਲੋਂ ਜ਼ਰੂਰੀ ਆ ਸਾਰੀਆਂ ਭੈਣਾਂ ਵਾਸਤੇ ਖਾਸ ਕਰਕੇ, ਕਿਉਂਕਿ ਹਰ ਇੱਕ ਭੈਣ ਇਹ ਚਾਹੁੰਦੀ ਆ ਵੀ ਮੇਰਾ ਰੰਗ ਆ ਜਿਹੜਾ ਸਾਫ਼ ਹੋਵੇ।
ਅਸੀਂ ਸੋਹਣੇ ਲੱਗ ਗਏ, ਗੋਰੇ ਲੱਗ ਗਏ, ਇਸ ਕਰਕੇ, ਠੀਕ ਆ। ਤੇ ਆਪਾਂ ਕਾਸਮੈਟਿਕ ਚੀਜ਼ਾਂ ਯੂਜ਼ ਕਰਦੇ ਰਹਿੰਦੇ ਆ, ਪਰ ਇਹਨਾਂ ਦਾ ਰਿਜ਼ਲਟ ਆ ਜਿਹੜਾ ਥੋੜੇ ਟਾਈਮ ਲਈ ਹੁੰਦਾ। ਤਾਂ ਅੱਜ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਜਿਹੜਾ ਮੁਲੱਠੀ ਸੀਰਮ ਹੈ ਇਹ ਆਪਾਂ ਕਿਵੇਂ ਬਣਾਇਆ। ਆਹ ਦੇਖੋ, ਮੇਰਾ ਤਾਂ ਇੰਨਾ ਸਾਰਾ ਸੀ ਇਹ ਜਦੋਂ ਮੈਂ ਬਣਾਇਆ ਸੀ, ਹੁਣ ਆਹ ਰਹਿ ਗਿਆ, ਨੀਚੇ ਜੇ ਰਹਿ ਗਿਆ। ਮੈਨੂੰ ਆਏਂ ਵੀ ਚੰਗੀ ਤਰ੍ਹਾਂ ਖਤਮ ਹੋ ਜਾਊਗਾ, ਫੇਰ ਮੈਂ ਹੋਰ ਬਣਾਉਂਗਾ। ਦੇਖੋ ਚੰਗੀ, ਠੀਕ ਆ। ਉਹਦੇ ਵਾਸਤੇ ਤੁਹਾਨੂੰ ਚਾਹੀਦਾ ਕੀ ਹੁੰਦਾ? ਮੁਲੱਠੀ ਸਟਿਕਸ ਚਾਹੀਦੀਆਂ ਹੁੰਦੀਆਂ, ਜਿਹੜੀ ਮੁਲੱਠੀਆਂ ਆਮ ਹੀ ਆਪਣੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਜਿਹੜੀ ਨਾਰਮਲ ਦੁਕਾਨਾਂ ਹੁੰਦੀਆਂ ਜਿੱਥੋਂ ਆਪਾਂ ਸੌਦਾ ਵਗੈਰਾ ਲੈ ਕੇ ਆਉਂਦੇ, ਉੱਥੋਂ ਮਿਲ ਜਾਂਦੀ ਹੈ, ਠੀਕ ਆ। ਸਰਦੀ 'ਚ ਤਾਂ ਇਹ ਗਲੇ ਗੁਲੇ ਵਾਸਤੇ ਚਾਹ 'ਚ ਪਾ ਕੇ ਪੀਣਾ ਐਵੇਂ ਦੀ ਹੁੰਦੀ ਆ। ਮੈਂ ਇਹਨਾਂ ਨੂੰ ਕੱਟ ਕੱਟ ਕੇ ਪਾਇਆ ਹੋਇਆ ਆ। ਦੇਖੋ, ਇਹ ਮੁਲੱਠੀ ਸਟਿੱਕ ਆ ਜਿਹੜੀਆਂ ਉਹ ਚਾਹੀਦੀ ਹੁੰਦੀ। ਇਹਨਾਂ ਦਾ ਕਲਰ ਆ ਜਿਹੜਾ ਚੇਂਜ ਹੋ ਜਾਂਦਾ। ਦੇਖੋ, ਜਿਵੇਂ ਜਿਵੇਂ ਇਹ ਟਾਈਮ ਪਿਆ ਰਹਿੰਦਾ ਨਾ ਇਹਨੂੰ, ਇਹਦਾ ਕਲਰ ਚੇਂਜ ਹੋ ਜਾਂਦਾ। ਮੈਂ ਤੁਹਾਨੂੰ ਲਾ ਕੇ ਦਿਖਾ ਦਿੰਨੀ ਆ। ਨੀਚੇ ਜੀ ਰਹਿ ਗਿਆ, ਮੈਨੂੰ ਆਏਂ ਆ ਹੁਣ ਜਦੋਂ ਮੁੱਕ ਗਿਆ ਆਪਾਂ ਉਦੋਂ ਬਣਾਵਾਂਗੇ। ਆ ਦੇਖੋ, ਠੀਕ ਆ। ਤੇ ਇਹ ਜਿਵੇਂ ਆਪਾਂ ਕੋਈ ਵੀ ਮੋਇਸਚਰਾਈਜ਼ਰ ਲਗਾਉਣੇ ਹੁੰਦੇ ਆ, ਕੋਈ ਵੀ ਆਪਾਂ ਮਤਲਬ ਫੇਸ ਤੇ ਕੁਛ ਵੀ ਕਰੀਮ ਵਗੈਰਾ ਲਾਉਣੇ, ਉਸ ਦੀ ਜਗ੍ਹਾ ਤੇ ਯੂਜ਼ ਕਰ ਲਓ। ਤੁਹਾਨੂੰ ਸਰਦੀ 'ਚ ਵੀ ਕੋਈ ਕਰੀਮ ਵਗੈਰਾ, ਕੋਈ ਲੋਸ਼ਨ ਵਗੈਰਾ ਲਾਉਣ ਦੀ ਲੋੜ ਨਹੀਂ ਪੈਂਦੀ। ਇੰਨੀ ਵਧੀਆ ਚੀਜ਼ ਆ ਇਹ, ਕੋਈ ਚਿਪਚਿਪਾ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ ਗਾ, ਠੀਕ ਆ। ਤੇ ਇਹ ਆਪਾਂ ਬਣਾਇਆ ਹੋਇਆ, ਦੇਖੋ ਤੁਸੀਂ, ਐਵੇਂ ਬਣਾਇਆ ਹੋਇਆ। ਤੇ ਇਹਦੇ 'ਚ ਪਾਇਆ ਆਪਾਂ ਕੀ ਕੀ ਆ? ਇਹ ਸਭ ਤੋਂ ਪਹਿਲਾਂ ਤੇ ਕੰਚ ਦੀ ਸ਼ੀਸ਼ੀ 'ਚ ਬਣਦਾ। ਕੰਚ ਦੀ ਸ਼ੀਸ਼ੀ ਜ਼ਰੂਰ ਹੋਣੀ ਚਾਹੀਦੀ ਹੈ ਤੁਹਾਡੇ ਕੋਲ। ਕੰਚ ਦੀ ਸ਼ੀਸ਼ੀ ਦੇ ਵਿੱਚ ਹੀ ਇਹ ਬਣੂਗਾ, ਕੰਚ ਦੀ ਸ਼ੀਸ਼ੀ ਤੋਂ ਬਿਨਾਂ ਇਹ ਨਹੀਂ ਬਣਦਾ ਹੈਗਾ। ਕੰਚ ਦੀ ਸ਼ੀਸ਼ੀ ਆਪਣੇ ਕੋਲੇ ਆਹ ਵਾਲੀ ਕੌਫੀ ਵਾਲੀ ਖਾਲੀ ਹੋਈ ਹੁੰਦੀ ਆ, ਆਪਣੇ ਘਰਾਂ 'ਚ ਆਮ ਹੁੰਦੀ ਹੈ, ਜਾਂ ਬਾਜ਼ਾਰ 'ਚੋਂ ਸ਼ਾਇਦ ਖਾਲੀ ਸ਼ੀਸ਼ੀ ਮਿਲ ਜਾਂਦੀ ਹੋਣੀ ਆ, ਤਾਂ ਉਹ ਵੀ ਜਿਹੜੀ ਕੀ ਆ ਮਿਲ ਜਾਂਦੀ ਆ, ਠੀਕ ਆ, ਖਾਲੀ ਸ਼ੀਸ਼ੀ। ਤੇ ਖਾਲੀ ਸ਼ੀਸ਼ੀ ਦੇ ਵਿੱਚ ਤੁਸੀਂ ਕੀ ਕਰਨਾ? ਇੱਕ ਤਾਂ ਆਪਾਂ ਨੂੰ ਚਾਹੀਦਾ ਕੋਕੋਨਟ ਆਇਲ, ਦੂਸਰਾ ਚਾਹੀਦਾ ਆਪਾਂ ਨੂੰ ਗ੍ਰੈਸਲੀਨ, ਤੇ ਇੱਕ ਚਾਹੀਦਾ ਵਿਟਾਮਿਨ ਈ ਦੇ ਕੈਪਸੂਲ। ਵਿਟਾਮਿਨ ਈ ਦੇ ਕੈਪਸੂਲ ਦੋ ਤੋਂ ਤਿੰਨ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਕਿਉਂਕਿ ਉਹ ਵੀ ਆਪਣੇ ਦਾਗ ਧੱਬੇ ਦੂਰ ਕਰਦੇ ਆ। ਕੋਕੋਨਟ ਆਇਲ ਆ ਜਿਹੜਾ, ਉਹ ਬਹੁਤ ਹੀ ਵਧੀਆ ਚੀਜ਼ ਹੈਗੀ ਆ, ਜਿਹੜੀ ਕਿ ਆਪਣੀ ਮਤਲਬ ਸਕਿਨ ਤੇ ਕਿਸੇ ਵੀ ਤਰ੍ਹਾਂ ਦੀ ਦਾਗ ਉਹਨਾਂ ਨੂੰ ਖਤਮ ਕਰਦਾ ਹੈਗਾ, ਤੇ ਆਪਣੇ ਸਕਿਨ ਦਾ ਜਿਹੜਾ ਮੋਇਸਚਰਾਈਜ਼ਰ ਆ ਉਹਨੂੰ ਵੀ ਆਪਣੇ ਬਰਕਰਾਰ ਰੱਖਦਾ ਹੈਗਾ, ਠੀਕ ਆ। ਤੇ ਮੁਲੱਠੀ ਦਾ ਤੁਹਾਨੂੰ ਪਤਾ ਹੀ ਆ ਵੀ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਹੈਗੇ ਆ, ਤੇ ਗਲਿਸਰੀਨ ਤਾਂ ਕਮਾਲ ਦੀ ਚੀਜ਼ ਹੀ ਆ। ਤੇ ਇਹ ਤਿੰਨਾਂ ਚੀਜ਼ਾਂ ਨੂੰ ਤੁਸੀਂ ਕੀ ਕਰਨਾ, ਮਤਲਬ ਜਿਵੇਂ ਦੋ ਚਮਚ, ਤਿੰਨ ਚਮਚ, ਜਿੰਨਾ ਕੁ ਤੁਸੀਂ ਬਣਾਉਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਇਹ ਜਿਹੜੀਆਂ ਸਟਿਕਸ ਆ, ਇੰਨਾ ਕੁ ਆਪਾਂ ਇਹ ਚੀਜ਼ਾਂ ਦਾ ਮਟੀਰੀਅਲ ਬਣਾਉਣਾ ਵੀ ਜਿਹੜੀਆਂ ਸਟਿਕਸ ਆਪਣੀਆਂ ਦੋ ਤੋਂ ਤਿੰਨ ਸਟਿਕਸ ਵਿੱਚ ਜਿਹੜੀਆਂ ਪਾ ਦੇਣੀਆਂ ਤੁਸੀਂ, ਜੇ ਕਿਉਂਕਿ ਲੰਬੀਆਂ ਤਾਂ ਉਹਨਾਂ ਨੂੰ ਛੋਟੀਆਂ ਕਰਕੇ ਪਾ ਸਕਦੇ ਆਪਾਂ। ਉਹ ਵਿੱਚ ਪਾ ਕੇ ਚੰਗੀ ਤਰ੍ਹਾਂ ਡੁੱਬਣੀਆਂ ਚਾਹੀਦੀਆਂ। ਇਹ ਨਾਲ ਦੀ ਨਾਲ ਤਿਆਰ ਨਹੀਂ ਹੁੰਦਾ, ਤਿੰਨ ਤੋਂ ਚਾਰ ਦਿਨ ਇਹਨੂੰ ਧੁੱਪੇ ਰੱਖਣਾ ਪੈਂਦਾ, ਤਾਂ ਹੀ ਆਪਾਂ ਇਹਨੂੰ ਕੰਚ ਦੀ ਸ਼ੀਸ਼ੀ 'ਚ ਬਣਾਉਣੇ ਆ, ਠੀਕ ਆ।
ਇਹ ਚੀਜ਼ ਹੁਣ ਮੈਂ ਬਣਾ ਕੇ ਨਹੀਂ, ਜਿਸ ਦਿਨ ਮੈਂ ਹੁਣ ਬਣਾਇਆ ਦੁਬਾਰਾ ਉਸ ਦਿਨ ਵੀਡੀਓ ਮੈਂ ਫੇਰ ਅਪਲੋਡ ਕਰ ਦੂੰਗੀ। ਮੈਂ ਤੁਹਾਨੂੰ ਦੱਸਤਾ, ਇੱਕ ਭੈਣ ਦੋ ਤਿੰਨ ਵਾਰੀ ਕਮੈਂਟ ਕਰ ਚੁੱਕੀ ਸੀ ਮੁਲੱਠੀ ਸੀਰਮ ਬਾਰੇ। ਕੋਈ ਜ਼ਿਆਦਾ ਔਖਾ ਨਹੀਂ, ਤੁਸੀਂ ਕੀ ਲੈ ਲਓ, ਇੱਕ ਕੰਚ ਦੀ ਸ਼ੀਸ਼ੀ ਲੈ ਲਓ, ਉਹਦੇ 'ਚ ਨਾਰੀਅਲ ਦਾ ਤੇਲ ਪਾ ਲਓ, ਠੀਕ ਆ। ਜਾਣੀ ਕਿ ਇੰਨਾ ਕੁ ਨਾਰੀਅਲ ਦਾ ਤੇਲ ਪਾ ਲਓ, ਜਾਣੀ ਕਿ ਦੋ ਕੁ ਚਮਚ ਪੂਰੇ ਭਰ ਕੇ ਪਾ ਲਓ ਤੇ ਉਹਦੇ ਵਿੱਚ ਇੱਕ ਚਮਚ ਗਲਿਸਰੀਨ ਦਾ ਪਾ ਦਿਓ, ਦੋ ਤਿੰਨ ਜਿਹੜੇ ਕੈਪਸੂਲ ਆ ਵਿਟਾਮਿਨ ਈ ਦੇ ਪਾ ਦਿਓ ਤੇ ਉਹਦੇ ਵਿੱਚ ਦੋ ਐਡੀਆਂ ਐਡੀਆਂ ਸਟਿਕਸ ਹੁੰਦੀਆਂ ਜਿਹੜੀਆਂ ਮਤਲਬ ਮੁਲੱਠੀ ਦੀਆਂ ਮਿਲ ਜਾਂਦੀਆਂ, ਉਹ ਵਿੱਚ ਚੰਗੀ ਤਰ੍ਹਾਂ ਡਿੱਪ ਹੋਣੀਆਂ ਚਾਹੀਦੀਆਂ ਤੇ ਤਿੰਨ ਤੋਂ ਚਾਰ ਦਿਨ ਉਹਨੂੰ ਰੋਜ਼ ਧੁੱਪ 'ਚ ਰੱਖ ਦਿਓ, ਸ਼ਾਮ ਨੂੰ ਚੱਕ ਲਓ, ਸੁਬਾਹ ਰੱਖ ਦਿਓ, ਕਿਉਂਕਿ ਹੁਣ ਧੁੱਪ ਆ ਜਿਹੜੀ ਵਧੀਆ ਨਿਕਲਣੀ ਸ਼ੁਰੂ ਹੋ ਗਈ ਹੈ। ਸਰਦੀ 'ਚ ਤਾਂ ਚਲੋ ਹੈ ਨਹੀਂ ਸੀਗੀ, ਹੁਣ ਤਿੰਨ ਚਾਰ ਦਿਨਾਂ ਦੀ ਧੁੱਪ ਹੀ ਬਹੁਤ ਆ। ਜੇ ਸਰਦੀ ਵਾਲੀ ਧੁੱਪ ਹੁੰਦੀ ਹੈ ਤੇ ਫਿਰ ਪੰਜ ਸੱਤ ਦਿਨ ਲਾਉਣੇ, ਫਿਰ ਤਿੰਨ ਚਾਰ ਦਿਨਾਂ ਬਾਅਦ ਇਹ ਜਿਹੜਾ ਕੀ ਆ ਫੇਸ ਤੇ ਲਾਉਣ ਨੂੰ ਤਿਆਰ ਹੁੰਦਾ, ਇਹ ਨਾਲ ਦੀ ਨਾਲ ਤਿਆਰ ਨਹੀਂ ਹੁੰਦਾ ਗਾ, ਠੀਕ ਆ। ਤੇ ਇਹਨੂੰ ਕੰਚ ਦੀ ਸ਼ੀਸ਼ੀ 'ਚ ਹੀ ਰੱਖਣਾ, ਤੁਸੀਂ ਇਹਨੂੰ ਬਣਾ ਕੇ ਚਾਹੇ ਸਾਲ ਦਾ ਰੱਖ ਲਓ, ਇਹ ਖਰਾਬ ਨਹੀਂ ਹੁੰਦਾ ਗਾ। ਇਹ ਚੀਜ਼ ਤਾਂ ਹੈਗੀ ਆ ਵੀ ਖਰਾਬ ਨਹੀਂ ਹੁੰਦਾ ਗਾ, ਠੀਕ ਆ। ਤੇ ਇੱਕ ਆਪਾਂ ਬਣਾਇਆ ਹੋਇਆ ਸੀ, ਆਪਾਂ ਹੁਣ ਤੁਹਾਨੂੰ ਦੱਸਦਾ ਮੁਲੱਠੀ ਸੀਰਮ, ਤੇ ਇੱਕ ਆਪਾਂ ਬਣਾਇਆ ਆ ਮੁਲੱਠੀ ਸਕਰਬ, ਆਹ ਦੇਖੋ, ਠੀਕ ਆ। ਮੁਲੱਠੀ ਸਕਰਬ ਦਾ ਤਾਂ ਰਿਜ਼ਲਟ ਇੰਨਾ ਕੁ ਵਧੀਆ ਨਾ, ਇਹ ਮਤਲਬ ਜੇ ਤੁਸੀਂ ਇੱਕ ਵਾਰੀ ਮਤਲਬ ਲਾ ਕੇ ਦੇਖ ਲਿਓ, ਬਣਾ ਕੇ ਨਾ ਰੱਖਿਓ ਚਾਹੇ। ਇਹਦੀ ਵੀ ਵੀਡੀਓ ਜਿਹੜੀ ਆਪਾਂ ਅਪਲੋਡ ਕੀਤੀ ਹੋਈ ਆ, ਆਪਾਂ ਨੀਚੇ ਲਿੰਕ ਲਾ ਦਾਂਗੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਤੇ ਉੱਥੇ ਜਾ ਕੇ ਤੁਸੀਂ ਦੇਖ ਲਿਓ। ਫਿਰ ਵੀ ਜੇ ਨਾ ਸਮਝ ਆਈ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਬਣਾਉਣਾ ਕਿਵੇਂ ਆ। ਮੁਲੱਠੀ ਜਿਹੜਾ ਪਾਊਡਰ ਆਪਾਂ ਘਰੇ ਪੀਸ ਲੈਣਾ, ਠੀਕ ਆ। ਮੈਂ ਮਾਰਕੀਟ ਵਾਲਾ ਹੀ ਲਿਆਂਦਾ ਹੋਇਆ ਸੀ, ਤੁਸੀਂ ਘਰੇ ਵੀ ਪੀਸ ਸਕਦੇ ਹੋ, ਬਾਜ਼ਾਰ 'ਚੋਂ ਵੀ ਲਿਆ ਸਕਦੇ ਹੋ। ਥੋੜ੍ਹਾ ਜਿਹਾ ਜਿਹੜਾ ਮੋਟਾ ਹੁੰਦਾ ਉਹਨੂੰ ਆਪਾਂ ਮਤਲਬ ਗੁਲਾਬ ਜਲ ਦੇ ਵਿੱਚ ਪਾ ਕੇ ਥੋੜ੍ਹੀ ਜਿਹੀ ਵਿੱਚ ਇਹਦੇ ਗਲਿਸਰੀਨ ਪਾ ਦੇਣੀ ਆ ਤੇ ਇੱਕ aloe vera gel, aloe vera gel ਆ ਜਿਹੜੀ ਇਹਦੇ ਵਿੱਚ ਉਹ ਮਾਰਕੀਟ ਵਾਲੀ ਪਾਉਣੀ ਆ, ਠੀਕ ਆ, ਘਰ ਵਾਲੀ ਨਹੀਂ ਪਾਉਣੀ ਕਿਉਂਕਿ ਉਹ ਪਾਣੀ ਛੱਡ ਜਾਂਦੀ ਹੈ, ਫਿਰ ਖਰਾਬ ਹੋ ਜਾਂਦੀ, ਉਹ ਸਿਰਫ ਇੱਕ ਦਿਨ ਵਾਸਤੇ ਹੁੰਦੀ ਆ, ਉਦੋਂ ਹੀ ਆਪਾਂ ਨੂੰ ਯੂਜ਼ ਕਰਨ ਵਾਸਤੇ। ਐਲੋਵੀਰਾ ਜੈਲ ਆ ਜਿਹੜੀ ਉਹ ਜਿਹੜੀ ਘਰ ਵਾਲੀ ਹੁੰਦੀ ਉਹ ਆਪਾਂ ਐ ਨਹੀਂ ਉਹਨੂੰ ਵੀ ਰੱਖ ਸਕਦੇ ਹਾਂ, ਆਪਾਂ ਹਫ਼ਤਾ ਰੱਖ ਲਈਏ, ਦਸ ਦਿਨ ਰੱਖ ਲਈਏ, ਐਵੇਂ ਨਹੀਂ ਹੁੰਦਾ ਗਾ, ਠੀਕ ਆ। ਤੇ ਇਹ ਆਪਾਂ ਇਹ ਵੀ ਆਪਾਂ ਤਾਂ ਕੰਚ ਦੀ ਸ਼ੀਸ਼ੀ 'ਚ ਬਣਾਇਆ, ਤੁਸੀਂ ਇਹਨੂੰ ਡੇਲੀ ਰੂਟੀਨ 'ਚ ਮਤਲਬ ਨਾਲ ਦੀ ਨਾਲ ਵੀ ਜਿਵੇਂ ਥੋੜ੍ਹਾ ਜਿਹਾ ਮੁਲੱਠੀ ਪਾਊਡਰ ਆ ਜਿਹੜਾ ਉਹਦੇ 'ਚ ਪਾ ਲਿਆ ਕੌਲੀ ਬਾਊਲ 'ਚ, ਜਿਵੇਂ ਵੀ ਤੁਸੀਂ ਲਗਾਉਣਾ, ਠੀਕ ਆ। ਉਸ ਤੋਂ ਬਾਅਦ ਮਤਲਬ ਵਿੱਚ ਗੁਲਾਬ ਜਲ ਪਾਉਣਾ ਤੇ ਥੋੜ੍ਹਾ ਜਿਹਾ ਮਤਲਬ ਐਲੋਵੀਰਾ ਜੈਲ ਪਾ ਲਓ, ਉਹਦਾ ਪੇਸਟ ਆ ਜਿਹੜਾ ਫੇਸ 'ਤੇ ਪੰਜ ਚਾਰ ਮਿੰਟ ਮਤਲਬ ਮਸਾਜ ਕਰਕੇ ਚੰਗੀ ਤਰ੍ਹਾਂ ਤੇ ਉਹਨੂੰ ਛੱਡ ਦਿਓ, ਪੰਦਰਾਂ ਵੀਹ ਮਿੰਟ ਛੱਡ ਦਿਓ ਉਵੇਂ। ਉਸ ਤੋਂ ਬਾਅਦ ਆ ਜਿਹੜਾ ਫੇਸ ਤੋਂ ਇੱਕਦਮ ਇੰਨਾ ਵਧੀਆ ਗਲੋ ਆਣਾ, ਤੁਹਾਡਾ ਰੰਗ ਆ ਜਿਹੜਾ ਇੰਨਾ ਵਧੀਆ ਹੋ ਜਾਂਦਾ ਨਾ, ਸਾਫ਼ ਸੁਥਰਾ ਹੋ ਜਾਂਦਾ, ਤੁਸੀਂ ਮਤਲਬ ਹੈਰਾਨ ਰਹਿ ਜਾਓਗੇ। ਤੁਸੀਂ ਇਸ ਚੀਜ਼ ਨੂੰ ਕਰਕੇ ਦੇਖ ਲਿਓ। ਮੁਲੱਠੀ ਪਾਊਡਰ ਆ ਜਿਹੜਾ ਉਹ ਤੁਹਾਨੂੰ ਮੰਗਵਾਉਣਾ ਪਊਗਾ, ਘਰੇ ਬਹੁਤ ਔਖਾ ਪਿਸਦਾ ਭੈਣੇ, ਮੈਂ ਤਾਂ ਦੋ ਵਾਰੀ ਘਰੇ ਪੀਸਿਆ ਸੀ। ਉਹ ਇੰਨੀ ਸਾਰੀ ਮਤਲਬ ਲਿਆਉਣੇ ਆ ਨਾ ਆਪਾਂ ਮੁਲੱਠੀ ਡੰਡੇ ਜਿਹੇ ਜਿਹੜੇ ਹੁੰਦੇ ਆ, ਉਹਦੇ ਚੋਂ ਇੰਨਾ ਕੁ ਮਸਾਂ ਨਿਕਲਦਾ ਹੈਗਾ, ਪਰ ਬਾਜ਼ਾਰ 'ਚੋਂ ਵਧੀਆ ਮਿਲ ਜਾਂਦਾ ਹੈਗਾ, ਸਸਤਾ ਹੀ ਹੁੰਦਾ, ਜ਼ਿਆਦਾ ਮਹਿੰਗਾ ਨਹੀਂ ਹੈਗਾ, ਠੀਕ ਆ। ਕਿਉਂਕਿ ਉਹ ਨਾ ਮੋਟਾ ਮੋਟਾ ਪਿਸਦਾ ਹੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਜਿੰਨਾ ਮਰਜ਼ੀ, ਉਹ ਡੰਡੇ ਜਿਹੇ ਜ਼ਿਆਦਾ ਨਿਕਲ ਜਾਂਦੇ ਹੈਗੇ ਆ। ਉਹ ਤਾਂ ਉਹ ਡੰਡੇ ਜਿਹੇ ਵੀ ਕੰਮ ਆ ਜਾਂਦੇ ਕਿਉਂਕਿ ਆਪਾਂ ਚਾਹ ਚੂਹ 'ਚ ਪਾ ਕੇ ਪੀ ਸਕਦੇ, ਉਹ ਗਲਾ ਖਰਾਬ ਹੁੰਦਾ ਤਾਂ ਚੂਸ ਸਕਦੇ ਆ, ਕੋਈ ਐਂ ਨਹੀਂ ਵੀ ਉਹਨਾਂ ਨੂੰ ਸਿੱਟਣਾ ਹੁੰਦਾ, ਪਰ ਫਿਰ ਵੀ ਮਤਲਬ ਬਾਜ਼ਾਰ 'ਚੋਂ ਵਧੀਆ ਮਿਲ ਜਾਂਦਾ ਹੈਗਾ, ਵਧੀਆ ਕੰਪਨੀ ਦਾ ਲੈ ਲਿਓ।
ਆਨਲਾਈਨ ਵੀ ਇਹ ਚੀਜ਼ਾਂ ਮਿਲ ਜਾਂਦੀਆਂ ਹੈਗੀਆਂ, ਠੀਕ ਹੈ। ਇਹ ਆਪਾਂ ਦੋਨੇ ਚੀਜ਼ਾਂ ਦੇਖੋ ਤੁਸੀਂ ਬਣਾਈਆਂ ਹੋਈਆਂ, ਤੇ ਆਪਣੇ ਕੋਲੇ ਪਾਊਡਰ ਵੀ ਹੈਗਾ, ਉਹ ਆਪਾਂ ਪੈਕ ਵੀ ਲਗਾ ਲੈਂਦੇ ਆ। ਜਿਵੇਂ ਥੋੜੀ ਜਿਹੀ ਮਤਲਬ ਦੁੱਧ ਲੈਣਾ, ਉਹਦੇ ਵਿੱਚ ਮੁਲੱਠੀ ਪਾਊਡਰ ਪਾ ਕੇ ਤੇ ਬਸ ਉਹਨੂੰ ਮਿਕਸ ਕਰਕੇ ਤੇ ਪੈਕ ਆ ਜਿਹੜਾ ਪੰਜ ਚਾਰ ਦਿਨਾਂ ਤੋਂ ਇੱਕ ਦਿਨ ਤੁਸੀਂ ਲਗਾ ਲਿਆ ਕਰੋ। ਉਹ ਚੀਜ਼ ਵੀ ਮਤਲਬ ਜਿਹੜੀ ਰਿਜ਼ਲਟ ਆ ਉਹਦੇ ਵੀ ਬਹੁਤ ਵਧੀਆ ਸਕਿਨ ਨੂੰ ਵਾਈਟ ਕਰਨ ਵਿੱਚ। ਜਿਹੜੀਆਂ ਭੈਣਾਂ ਦੇ ਸਕਿਨ ਨੂੰ ਵਾਈਟ ਕਰਨ ਦਾ ਮਤਲਬ ਹੈਗਾ, ਉਹ ਮੁਲੱਠੀ ਨਾ ਛੱਡਿਓ। ਜਾਂ ਕਿਸੇ ਵੀ ਤਰ੍ਹਾਂ ਦੇ ਦਾਗ ਧੱਬੇ ਆ ਜਾਂ ਜਿਵੇਂ ਪਿਗਮੈਂਟੇਸ਼ਨ ਆ ਜਿਹੜੀ, ਉਹ ਤਾਂ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਂਦੀ ਆ, ਛਾਈਆਂ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਂਦੀਆਂ। ਪਰ ਐਂ ਨਹੀਂ ਹੈਗਾ ਵੀ ਤੁਹਾਨੂੰ ਕਹਿ ਦਈਏ ਜਿਵੇਂ ਅੱਜ ਸ਼ੁਰੂ ਕਰ ਦੋ ਤੇ ਕੱਲ੍ਹ ਨੂੰ ਤੁਹਾਡਾ ਖਤਮ ਹੋ ਜਾਊਗਾ ਸਾਰਾ ਪ੍ਰੋਬਲਮ ਆ ਜਿਹੜੀਆਂ, ਇਹ ਨਹੀਂ ਹੋਊਗਾ। ਥੋੜ੍ਹਾ ਜਿਹਾ ਟਾਈਮ ਦੇ ਕੇ, ਥੋੜ੍ਹਾ ਜਿਹਾ ਮਤਲਬ ਸਬਰ ਰੱਖ ਕੇ ਇਹ ਚੀਜ਼ਾਂ ਟਰਾਈ ਕਰਿਓ, ਫਿਰ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਮਿਲਦਾ, ਠੀਕ ਆ। ਤੇ ਲਓ ਜੀ, ਹੁਣ ਆਪਾਂ ਜਿਹੜੀ ਭੈਣ ਦਾ ਇੱਕ ਕਮੈਂਟ ਸੀਗਾ ਉਸ ਚੀਜ਼ ਦਾ ਆਪਾਂ ਰਿਪਲਾਈ ਜਿਹੜਾ ਤੁਹਾਨੂੰ ਦੱਸਤਾ, ਤੇ ਤੁਸੀਂ ਬਣਾ ਲਿਓ, ਬਹੁਤ ਸੌਖਾ ਹੈਗਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਤੇ ਇਹਨੂੰ ਲਾਉਣਾ ਕਿਵੇਂ ਆ, ਤੁਸੀਂ ਜਿਹੜਾ ਸੀਰਮ ਆ ਇਹ ਜਦੋਂ ਮਰਜ਼ੀ ਲਾ ਸਕਦੇ ਹੋ, ਐਵੇਂ ਨਹੀਂ ਹੈਗਾ ਵੀ ਇਹਨੂੰ ਰਾਤ ਨੂੰ ਲਾਉਣਾ ਤੁਸੀਂ ਦਿਨ ਨੂੰ ਲਾਉਣਾ। ਤੁਸੀਂ ਲਾ ਕੇ ਬਸ ਜਿਵੇਂ ਆਪਾਂ ਤੁਹਾਨੂੰ ਮੈਂ ਦੱਸਿਆ ਹੀ ਆ, ਐਵੇਂ ਲਗਾ ਲੈਣਾ ਬਸ। ਇਹ ਥੋੜ੍ਹਾ ਜਿਹਾ ਹੀ ਲੱਗਦਾ, ਇੱਕ ਉਂਗਲ ਦੇ ਪੋਟੇ ਨਾਲ ਜ਼ਿਆਦਾ ਨਹੀਂ ਲੱਗਦਾ, ਠੀਕ ਹੈ। ਐਵੇਂ ਕਰਕੇ ਲਾ ਕੇ ਤੁਸੀਂ ਜਿਵੇਂ ਮਰਜ਼ੀ ਆਪਦਾ ਕੁਛ ਮਰਜ਼ੀ ਕਰ ਸਕਦੇ, ਕੋਈ ਐ ਨਹੀਂ ਵੀ ਇਹ ਚਿਪਚਿਪਾ ਹੋ ਜਾਂਦਾ। ਜਿਹੜੀ ਫੇਸ ਤੇ ਸ਼ਾਈਨ ਆ ਬਹੁਤ ਜ਼ਿਆਦਾ ਆਉਂਦੀ ਆ ਐਵੇਂ ਕਰਕੇ। ਤੇ ਸਕਰੱਬ ਦਾ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜਾ ਆਪਾਂ ਮੁਲੱਠੀ ਸ੍ਕਬ ਬਣਾਇਆ ਹੋਇਆ, ਇਹਦਾ ਤੁਹਾਨੂੰ ਪਤਾ ਹੀ ਹੈ ਵੀ ਸਕਰਬਿੰਗ ਕਿਵੇਂ ਕਰਨੀ ਹੁੰਦੀ ਆ। ਪੰਜ ਪੰਜ ਚਾਰ ਮਿੰਟ ਸਕਰੱਬ ਕਰਕੇ ਬਸ ਤੁਸੀਂ ਫੇਸ ਨੂੰ ਛੱਡ ਦੇਣਾ, ਇਹ ਵੀ ਮੈਂ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ। ਤੇ ਉਸ ਤੋਂ ਬਾਅਦ ਜਿਹੜਾ ਫੇਸ ਹੈ ਨਾਰਮਲ ਪਾਣੀ ਨਾਲ ਧੋ ਲਓ ਤੇ ਰਿਜ਼ਲਟ ਦੇਖਿਓ। ਸਿਰਫ ਮੁਲੱਠੀ ਵਾਲਾ ਹੀ ਤੁਸੀਂ ਦੋ ਚੀਜ਼ਾਂ ਇਹਨਾਂ ਨੂੰ ਯੂਜ਼ ਕਰਦੇ ਰਹੋਗੇ, ਪੈਕ ਵੀ ਲਗਾਉਂਦੇ ਰਹੋਗੇ, ਦੋ ਤਿੰਨ ਦਿਨਾਂ ਬਾਅਦ ਇੱਕ ਪੈਕ ਵੀ, ਜਿਹੜਾ ਸਕਰਬਿੰਗ ਤਾਂ ਤੁਸੀਂ ਰੋਜ਼ ਕਰ ਸਕਦੇ ਹੋ, ਜਿਹੜਾ ਪੈਕ ਆ ਉਹ ਤੁਸੀਂ ਹਫ਼ਤੇ 'ਚ ਦੋ ਵਾਰੀ ਲਗਾ ਲਿਆ ਕਰੋ, ਮਤਲਬ ਦੁੱਧ 'ਚ ਥੋੜ੍ਹਾ ਜਿਹਾ ਮੁਲੱਠੀ ਪਾਊਡਰ ਪਾ ਕੇ। ਤਾਂ ਤੁਸੀਂ ਹਫ਼ਤੇ ਬਾਅਦ ਇਹਨਾਂ ਨੂੰ ਇੱਕ ਹਫ਼ਤਾ ਇਹਨਾਂ ਦੋਨਾਂ ਚੀਜ਼ਾਂ ਨੂੰ ਯੂਜ਼ ਕਰਨਾ ਸ਼ੁਰੂ ਕਰੋ। ਦੋਨਾਂ ਚੀਜ਼ਾਂ ਨੂੰ ਯੂਜ਼ ਕਰਕੇ ਨਾਲ ਇੱਕ ਦੋ ਵਾਰੀ ਪੈਕ ਲਗਾਓ, ਫਿਰ ਤੁਸੀਂ ਰਿਜ਼ਲਟ ਦੱਸਿਓ ਇੱਕ ਹਫ਼ਤੇ ਬਾਅਦ। ਤੁਹਾਨੂੰ ਆਪਣੀ ਆਪ ਹੀ ਇਸ ਚੀਜ਼ ਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੋਂ, ਠੀਕ ਹੈ। ਇੱਕ ਹਫ਼ਤਾ ਇਹਨਾਂ ਚੀਜ਼ਾਂ ਨੂੰ, ਪਰ ਮਤਲਬ ਐ ਨਹੀਂ ਇੱਕ ਦਿਨ ਵੀ ਨਾਗਾ ਨਹੀਂ ਪਾਉਣਾ, ਇਸ ਚੀਜ਼ ਨੂੰ ਵੀ ਡੇਲੀ ਰੂਟੀਨ ਚ ਲਾਉਣਾ। ਦੋ ਵਾਰੀ ਵੀ ਲਾ ਸਕਦੇ ਹੋ, ਤਿੰਨ ਵਾਰੀ ਵੀ ਲਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਰਾਤ ਨੂੰ ਵੀ ਇਹਨੂੰ ਪੈਣ ਲੱਗੇ ਜ਼ਰੂਰ ਫੇਸ ਚੰਗੀ ਤਰ੍ਹਾਂ ਸਾਫ਼ ਕਰਕੇ ਇਹ ਲਗਾਉਣਾ ਹੀ ਲਗਾਉਣਾ, ਠੀਕ ਆ। ਤੇ ਦਿਨੇ ਵੀ ਜਦੋਂ ਆਪਾਂ ਮਤਲਬ ਨਹਾ ਨੂਹ ਲੈਂਦੇ ਹਾਂ ਉਦੋਂ ਵੀ ਲਗਾ ਲਿਓ, ਠੀਕ ਆ। ਤੇ ਇਹ ਸਕਰੱਬ ਨਹਾਉਣ ਤੋਂ ਪਹਿਲਾਂ, ਪੈਕ ਵੀ ਹਫ਼ਤੇ 'ਚ ਦੋ ਵਾਰੀ, ਠੀਕ ਆ। ਤੁਸੀਂ ਆਪ ਦੱਸੋਗੇ ਤੁਹਾਨੂੰ ਤੁਹਾਡੀ ਮਤਲਬ ਸਕਿਨ 'ਚ ਕਿੰਨਾ ਜ਼ਿਆਦਾ ਫਰਕ ਦਿਖੂਗਾ, ਫੇਸ 'ਚ ਕਿੰਨਾ ਜ਼ਿਆਦਾ ਫਰਕ ਦਿਸੂਗਾ ਸਕਿਨ ਟੋਨ ਦਾ।
ਤੇ ਚਲੋ ਜੀ, ਠੀਕ ਆ, ਫਿਰ ਅੱਜ ਆਪਾਂ ਇੰਨਾ ਕੁ ਦੱਸਣਾ ਸੀਗਾ, ਠੀਕ ਆ। ਬਹੁਤ ਦਿਨਾਂ ਦੇ ਕਮੈਂਟ ਸੀਗੇ ਤੇ ਉਮੀਦ ਕਰਦੀ ਆ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ, ਤੇ ਆਪਾਂ ਫਿਰ ਕੱਲ ਨੂੰ ਕੁਝ ਨਵਾਂ ਲੈ ਕੇ ਤੁਹਾਡੇ ਵਾਸਤੇ ਮਿਲਦੇ ਆਂ, ਠੀਕ ਆ। ਤੇ ਇੱਕ ਸਬਰ ਰੱਖ ਕੇ ਕਰਿਓ ਇਸ ਚੀਜ਼ ਨੂੰ, ਜਿਹੜੀ ਵੀ ਭੈਣ ਕਰੇ ਜ਼ਰੂਰ ਮਾੜਾ ਜਿਹਾ ਪੈਸ਼ਨ ਰੱਖ ਕੇ ਕਰੇ, ਰਿਜ਼ਲਟ ਆ ਜਿਹੜਾ ਹੰਡਰਡ ਪਰਸੈਂਟ ਮਿਲੂਗਾ, ਇਹ ਆਪਣੀ ਗਾਰੰਟੀ ਆ। ਚਲੋ ਜੀ, ਠੀਕ ਆ, ਓਕੇ ਬਾਏ, ਮਿਲਦੇ ਆ ਕੱਲ ਨੂੰ ਕੁਛ ਨਵਾਂ ਲੈ ਕੇ।